ਫਰੀਦਕੋਟ ਦੀ ਗੱਲ ਕਰ ਰਹੇ ਸੀ। ਫਰੀਦਕੋਟ ਦਾ ਇੱਕ DSP ਬੜੀ ਚਰਚਾ ਦੇ ਵਿੱਚ ਆ ਬਈ, ਉਹ ਜਿਵੇਂ ਕਹਿੰਦੇ ਨੇ ਡਬਲ ਕ੍ਰਾਸ ਕਰਨ ਵਾਲਾ ਚੱਕਰ ਹੈ। ਪਹਿਲਾਂ ਵੀ ਭ੍ਰਿਸ਼ਟਾਚਾਰ ਦਾ ਕੇਸ ਸੀ ਤੇ ਫਿਰ ਉਹ ਕੇਸ ਨੂੰ ਸੈਟਲ ਕਰਨ ਦੇ ਚੱਕਰ 'ਚ ਫਿਰ ਫੜਿਆ ਗਿਆ, ਉਹਦੇ 'ਚ ਵੀ ਰਿਸ਼ਵਤ ਗਾਂਹ ਦੇ ਰਿਹਾ ਸੀਗਾ ਰਾਜਨਪਾਲ।
ਬਈ ਗੱਲ ਇਹ ਆ ਕਿ ਡੀਐਸਪੀਜ਼ ਦਾ ਬਹੁਤ ਰੌਲਾ ਪੈ ਰਿਹਾ, ਪੁੱਛੂ ਵਾਲੇ ਦਾ ਪੈ ਗਿਆ, ਉਹਦਾ ਪੀਏ, ਪੀਏ ਕੀ ਉਹਨੂੰ ਰੀਡਰ ਬੋਲਦੇ ਆ, ਪੀਏ ਹੀ ਲੀਡਰਾਂ ਦਾ ਪੀਏ ਉਹਦਾ ਹੋ ਗਿਆ, ਰੀਡਰ ਹੋ ਗਿਆ।
ਜੀ। ਰੀਡਰ ਰੀਡਰ ਹਾਂਜੀ, ਹਾਂ, ਰੀਡਰ ਕਹਿ ਦੋ, ਹਾਂਜੀ।
ਉਹ ਮੁੜ ਕੇ ਕਹਿੰਦੇ ਦਫ਼ਤਰ ਹੀ ਨਹੀਂ ਆਇਆ, ਢਿੱਲੀ ਪੈ ਗਈ ਗਲ ਦੀ ਗਾਨੀ, ਤੂੰ ਪਰਦੇਸੋਂ ਨਹੀਂ ਮੁੜਿਆ,
ਹੂੰ ਹੂੰ ਉਹ ਨਹੀਂ ਮੁੜਿਆ ਫਿਰ।
ਉਹ ਆਇਆ ਹੀ ਨਹੀਂ ਹੈ।
ਹੂੰ
ਉੱਥੇ ਵਿਜੀਲੈਂਸ ਵਾਲੇ ਸ਼ਾਇਦ ਗੇੜੇ ਗੂੜੇ ਕੱਢਦੇ ਫਿਰਦੇ ਹੋਣਗੇ ਕਿ DSP ਆਵੇ, ਤੇ DSP ਜਿਹੜਾ ਹੈ ਉਹ ਕਿਤੇ ਪੱਤਰੇ ਵਾਚ ਗਿਆ।
ਜੀ। ਹੂੰ ਹੂੰ
ਇਧਰੋਂ ਹੁਣ ਅੱਜ ਸਵੇਰੇ ਸਵੇਰੇ ਖਬਰ ਮਿਲ ਗਈ ਕਿ ਰਾਜਨਪਾਲ ਉਹਨੂੰ ਬਈ ਲੈ ਲਿਆ ਇਹਨਾਂ ਨੇ ਲੱਕੋਂ, ਕਿ ਦੱਸਦੇ ਆ ਕੋਈ ਕੰਪਲੇਂਟ ਸੀਗੀ, ਉਹਦੇ ਵਿੱਚ ਉਹਨੇ ਰਿਸ਼ਵਤ ਮੰਗੀ।
ਜੀ। ਹੂੰ
ਜਦੋਂ ਸ਼ਿਕਾਇਤ ਹੋਈ ਤੇ ਕਮਾਲ ਦੀ ਗੱਲ ਆ, ਉਹ ਐਸਐਸਪੀ ਦਫ਼ਤਰ ਦੇ ਵਿੱਚ ਵੀ ਗਿਆ ਚਲਾ ਕਿ ਦੱਸੋ ਕਿਵੇਂ ਕਰੀਏ, ਤੁਸੀਂ ਜਿੱਦਾਂ ਕਹਿਣਾ ਅਸੀਂ ਕਰ ਲੈਣਾ, ਬਈ ਆਪਾਂ ਸੈਟਿੰਗ ਹੀ ਕਰ ਲਈਏ।
ਹੂੰ ਕਰ ਲੈਣਾ। ਹੂੰ
ਕਮਾਲ ਦੀ ਗੱਲ ਆ ਬਾਈ। ਤੇ ਮੈਂ ਤੁਹਾਨੂੰ ਕੀ ਰੋਣਾ ਸਰ, ਮੈਂ ਹਰੇਕ ਵਾਰੀ ਇਹੀ ਤੇ ਦੁਹੱਥੜ ਮਾਰ ਕੇ ਰੋਣਾ ਕਿ ਬਹੁਤ ਵੱਡਾ ਕੰਮ ਜੇ ਇਹ, ਤੇ ਐਵੇਂ ਇਹ ਡਾਇਲੌਗ ਹੁੰਦੇ ਆ ਬਈ ਜ਼ੀਰੋ ਟੋਲਰੈਂਸ, ਅਸੀਂ ਰਿਸ਼ਵਤ ਮੁਕਤ ਕਰ ਦਿੱਤਾ।
ਜੀ। ਹੂੰ
ਅਰੇ ਸਰ, ਖਾਕ ਮੁਕਤ ਆ, ਬਹੁਤ ਵੱਡੇ ਰੇਟ ਨੇ, ਬਹੁਤ ਵੱਡੇ ਪੱਧਰ ਤੇ ਸੰਗਠਿਤ ਢੰਗ ਦੇ ਨਾਲ ਰਿਸ਼ਵਤ ਲਈ ਜਾ ਰਹੀ ਹੈ ਜੀ, ਬਹੁਤ ਬਹੁਤ ਹੀ।
ਹੂੰ ਹੂੰ
ਸਰ ਮੈਂ ਤੁਹਾਨੂੰ ਕੀ ਦੱਸਾਂ, ਐਡੇ ਤਕੜੇ। ਮੈਂ ਤੇ ਪਤਾ ਕੀ ਆ, ਆਹ ਤਿੰਨ ਕੁ ਸਾਲ ਤੋਂ ਦੁਬਾਰਾ ਮੈਂ ਸ਼ਹਿਰ ਆਉਣਾ ਸਟਾਰਟ ਕੀਤਾ, ਨਹੀਂ ਤਾਂ ਬਹੁਤਾ ਆਪਾਂ ਪਿੰਡ ਹੀ ਰਹਿੰਦੇ ਹੁੰਦੇ ਸੀਗੇ। ਆਈ ਵਰਲਡ ਨਾਲ ਜੁੜਨ ਤੋਂ ਬਾਅਦ, ਕਿਉਂਕਿ ਮੈਂ ਤਾਂ ਅੱਠ ਦਸ ਸਾਲ ਪਿੰਡ ਹੀ ਲਾਏ ਨੇ, ਦੁਨੀਆਦਾਰੀ ਘੁੰਮੀ ਆ ਠੀਕ ਹੈ, ਪਰ ਜ਼ਿਆਦਾਤਰ ਪਿੰਡ ਹੀ ਰਹੇ ਆ।
ਜੀ ਜੀ। ਹੂੰ
ਹੁਣ ਜਦੋਂ ਫੇਰ ਵਾਪਸ ਆ ਕੇ ਦੇਖਿਆ ਸ਼ਹਿਰਾਂ 'ਚ ਦਫ਼ਤਰਾਂ 'ਚ ਧੱਕੇ ਖਾ ਕੇ, ਸਰ ਬਹੁਤ ਬੁਰਾ ਹਾਲ ਆ।
ਜੀ।
ਕਿਸੇ ਖੇਤਰ 'ਚ ਚਲੇ ਜਾਓ, ਕਿਸੇ ਦਫ਼ਤਰ 'ਚ ਚਲੇ ਜਾਓ, ਹੱਥਾਂ 'ਤੇ ਹੱਥ ਮਾਰੀ ਜਾਂਦੇ ਨੇ, ਹੱਥਾਂ 'ਤੇ ਹੱਥ ਮਾਰੀ ਜਾਂਦੇ ਆ,
ਨਾਲੇ ਹੁਣ ਤਾਂ ਖਬਰ ਹੀ ਲੱਖ ਲੁੱਖ ਦੀ ਆਉਂਦੀ ਹੈ, ਪਹਿਲਾਂ ਤਾਂ ਹਜ਼ਾਰਾਂ ਵਾਲੀ, ਹੁਣ ਲੱਖਾਂ ਵਾਲਾ।
ਲੱਖਾਂ 'ਚ ਲੱਖਾਂ। ਮੈਂ ਤੁਹਾਨੂੰ ਦੱਸਿਆ ਥਾਣੇਦਾਰ ਵੀ ਲਈ ਜਾਂਦੇ ਨੇ ਸਿੱਧੇ ਤੌਰ ਤੇ, ਉਤਲੇ ਅਧਿਕਾਰੀ ਪੈਸਾ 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 ਕਰੀ ਜਾਂਦੇ ਆ।
ਹੂੰ ਜੀ।
ਕੁਝ ਹੈ ਮਾਵਾਂ ਦੇ ਪੁੱਤ ਜੋ ਬਸ ਠੀਕ ਆ ਵੀ ਜੇ ਖੁਸ਼ੀ ਨਾਲ ਕਦੋਂ ਆ ਗਿਆ ਤੇ ਤਾਂ ਠੀਕ ਆ, ਨਹੀਂ ਤੇ ਇਮਾਨਦਾਰੀ ਜ਼ਿੰਦਾਬਾਦ ਆ।
ਹਾਂ ਜੀ। ਹੂੰ
ਪਰ ਕੁਝ ਬੰਦਿਆਂ ਨੇ ਤੇ ਟੋਕਾ ਟੋਕਾ ਵੀ ਸਰ ਰੇਤੀ ਨਾਲ ਰਗੜ ਕੇ ਰੱਖਿਆ, ਐ ਮਤਲਬ ਕਿ ਸ਼ੌਡੇ ਹੀ ਲਾਹ ਦਿੰਦਾ ਜਦੋਂ ਵੱਜਦਾ।
ਹੂੰ
ਬਹੁਤ ਬੁਰੀ ਹਾਲਤ ਹੈ ਜੀ।
ਜੀ।